ਵਿਦੇਸ਼ ਦੇ ਵਿੱਚ ਰਹਿੰਦਾ ਨੌਜਵਾਨ ਕੁਝ ਹੀ ਦਿਨ ਪਹਿਲਾਂ ਪੰਜਾਬ ਆਇਆ ਸੀ ਅਤੇ ਪਤਾ ਲੱਗਿਆ ਕਿ ਉਸਦੇ ਕਿਸੇ ਵਿਆਹੁਤਾ ਔਰਤ ਦੇ ਨਾਲ ਨਾਜਾਇਜ਼ ਸਬੰਧ ਨੇ, ਜਿਸ ਤੋਂ ਬਾਅਦ ਪਤੀ ਨੇ ਫੋਨ ਕਰਕੇ ਇਸ ਮੁੰਡੇ ਨੂੰ ਇੱਕ ਥਾਂ ਤੇ ਬੁਲਾਇਆ ਅਤੇ ਉਸ ਤੋਂ ਬਾਅਦ ਇਸ ਦਾ ਕੰਮ ਹੀ ਖਤਮ ਕਰ ਦਿੱਤਾ। ਪਤੀ ਪਤਨੀ ਨੇ ਮਿਲ ਕੇ ਆਪਣੇ ਹੀ ਰਿਸ਼ਤੇਦਾਰ ਨੂੰ ਪਹਿਲਾਂ ਫੋਨ ਕਰਕੇ ਸੱਦਿਆ ਅਤੇ ਉਸ ਤੋਂ ਬਾਅਦ ਖਾਲੀ ਕਮਰੇ ਦੇ ਵਿੱਚ ਉਸ ਦੇ ਨਾਲ ਅਜਿਹਾ ਕਾਰਾ ਕਰ ਦਿੱਤਾ ਕਿ ਅੱਜ ਸਾਰੇ ਰਿਸ਼ਤੇਦਾਰ ਇਹੀ ਗੱਲ ਕਰ ਰਹੇ ਨੇ ਕਿ ਆਖਿਰਕਾਰ ਮਾਮੇ ਅਤੇ ਭੂਆ ਦੇ ਮੁੰਡਿਆਂ ਦੇ ਵਿਚਾਲੇ ਅਜਿਹਾ ਕੀ ਹੋ ਗਿਆ ਕਿ ਦੋਵੇਂ ਇੱਕ ਦੂਸਰੇ ਦੇ ਜਾਨ ਦੇ ਵੈਰੀ ਬਣ ਗਏ। ਫੋਨ ਕਰਕੇ ਖੁਦ ਮਾਮੇ ਦੇ ਪੁੱਤ ਨੂੰ ਬੁਲਾਇਆ ਗਿਆ ਅਤੇ ਉਸ ਤੋਂ ਬਾਅਦ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਵਿਅਕਤੀ ਦੀ ਬੱਚੀ ਨੂੰ ਬਾਹਰ ਕੱਢਿਆ ਗਿਆ ਅਤੇ ਉੱਥੇ ਹੀ ਮੁੰਡੇ ਦੀ ਜਾਨ ਲਈ ਗਈ। ਜਿਸ ਮੁੰਡੇ ਦੀ ਜਾਨ ਲਈ ਗਈ ਆ, ਉਹ ਵਿਦੇਸ਼ ਦੇ ਵਿੱਚ ਰਹਿੰਦਾ ਸੀ ਅਤੇ ਕੁਝ ਸਮਾਂ ਪਹਿਲਾਂ ਹੀ ਪੰਜਾਬ ਪਰਤਿਆ ਸੀ। ਦੱਸ ਦਈਏ ਕਿ ਪੁਲਿਸ ਇਸ ਤੋਂ ਬਾਅਦ ਮੌਕੇ ਤੇ ਪਹੁੰਚੀ ਅਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਰਿਸ਼ਤੇਦਾਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ 3-4 ਦਿਨ ਪਹਿਲਾਂ ਵੀ ਦੋਹਾਂ ਦੇ ਵਿਚਾਲੇ ਵਿਵਾਦ ਹੋਇਆ ਸੀ, ਪਰ ਉਹ ਮਾਮਲਾ ਸੁਲਝਾ ਲਿਆ ਗਿਆ ਸੀ ਅਤੇ ਸਮਝੌਤਾ ਹੋ ਚੁੱਕਿਆ ਸੀ। ਹੁਣ ਇੱਕ ਵਾਰ ਫਿਰ ਤੋਂ ਮ੍ਰਿਤਕ ਯੁਵਕ, ਜੋ ਕਿ ਵਿਦੇਸ਼ ਦੇ ਵਿੱਚ ਰਹਿੰਦਾ ਸੀ, ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਪਤੀ ਪਤਨੀ ਨੇ ਉਸ ਨੂੰ ਫੋਨ ਕਰਕੇ ਬੁਲਾਇਆ ਅਤੇ ਇਕੱਲੇ ਨੂੰ ਦੇਖ ਕੇ ਬੇਰਹਿਮੀ ਦੇ ਨਾਲ ਖਤਮ ਕਰ ਦਿੱਤਾ। ਇਹ ਜਾਂਚ ਅਧਿਕਾਰੀ ਦਿਲਬਾਗ ਸਿੰਘ ਦੇ ਵੱਲੋਂ ਵੀ ਦੱਸਿਆ ਗਿਆ ਕਿ ਸੂਚਨਾ ਮਿਲਣ ਤੋਂ ਬਾਅਦ ਪਿੰਡ ਮਲਕੇ ਦੇ ਵਿੱਚ ਕਿਸੇ ਦੀ ਜਾਨ ਗਈ ਹੈ, ਇਹ ਉਹਨਾਂ ਦੇ ਕੋਲ ਜਾਣਕਾਰੀ ਆਈ ਸੀ। ਜਦੋਂ ਮੌਕੇ ਤੇ ਪਹੁੰਚੇ ਤਾਂ ਸਾਰੀ ਕਹਾਣੀ ਸਾਫ਼ ਹੋਣੀ ਸ਼ੁਰੂ ਹੋਈ ਹੈ। ਇਸ ਦੇ ਵਿੱਚ ਛੇਤੀ ਹੀ ਗ੍ਰਿਫਤਾਰੀ ਹੋਣੀ ਹੈ ਤੇ ਹੁਣ ਅੱਗੇ ਦੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਰਿਸ਼ਤੇਦਾਰ ਸੀ।
ਕੀ ਗੱਲ ਕੀ ਬਣੀ, ਕਿਵੇਂ ਮਾਰੀ?
ਉਹ ਤਾਂ ਇਹ ਪਹਿਲਾਂ ਉੱਥੇ ਰਹਿੰਦੇ ਹੁੰਦੇ ਸੀਗੇ ਇਹ ਜਸਵਿੰਦਰ। ਉੱਥੇ ਪਤਾ ਨਹੀਂ ਕੀ ਗੱਲਬਾਤ ਹੋਈ ਆ ਕੀ ਨਹੀਂ ਹੋਈ ਇਹਨਾਂ ਦੀ। ਇਹਨਾਂ ਨੇ ਮੁੜ ਕੇ ਇੱਥੇ ਆ ਗਏ ਆ। ਇੱਧਰ ਆਪਾਂ ਦਾ ਪਤਾ ਨਹੀਂ ਕੀ ਗੱਲਬਾਤ ਹੁੰਦੀ ਆ। ਅੱਜ ਉਹਦੇ ਘਰ ਵਾਲੀ ਨੇ ਫੋਨ ਸਾਹਿਬ ਲਾ ਕੇ ਉਹਨੂੰ ਸੱਦਿਆ ਇੱਥੇ। ਇਹਨਾਂ ਦੀ ਦੋਵਾਂ ਦੀ ਮਿਲੀ ਜੁਲੀ ਗੱਲ ਸੀਗੀ।
ਕਿਹਦੀ ਕਿਹਦੀ?
ਇਹਦੇ ਜਸਵਿੰਦਰ ਸਿੰਘ ਦੀ ਤੇ ਉਹਦੇ ਘਰ ਵਾਲੀ ਦੀ। ਇਹਨਾਂ ਨੇ ਦੋਵਾਂ ਨੇ ਮਾਰਿਆ ਗਾ।
ਕੀ ਕਾਰਨ ਕੀ ਹੋਇਆ?
ਕਾਰਨ ਤਾਂ ਹੁਣ ਕੁਝ ਕਹਿ ਨਹੀਂ ਸਕਦੇ ਜੀ, ਅਸੀਂ ਤਾਂ ਰਿਸ਼ਤੇਦਾਰ ਆ, ਹੁਣ ਅਸੀਂ ਤਾਂ ਕਿਤੇ ਕਿਤੇ ਹੀ ਆਉਣੇ ਆ।
ਪਹਿਲਾਂ ਕੋਈ ਗੱਲਬਾਤ ਹੋਈ ਸੀ?
ਪਹਿਲਾਂ ਵੀ ਹੋਈ ਸੀਗੀ, ਠਾਣੋ ਠਾਣੀ ਪਹਿਲਾਂ ਵੀ ਹੋਏ ਸੀਗੇ। ਇਹ ਪਰਸੋਂ ਵੀ ਗਏ ਆ, ਪਰਸੋਂ ਵੀ ਇੱਥੇ ਘਰੇ ਗਏ ਆ, ਉੱਥੇ ਗੇਟ ਗੂਟ ਪਰਸੋਂ ਵੀ ਭੰਨ ਕੇ ਆਏ ਆ। ਇਹ ਗਏ ਸੀਗੇ, ਪਿੰਡੋਂ ਵੀ ਸੀਗੇ ਦੋ ਬੰਦੇ ਹੋਰ, ਪਤਾ ਨਹੀਂ ਕੌਣ ਕੌਣ ਸੀਗੇ, ਆਪਾਂ ਇਹ ਤਾਂ ਪਤਾ ਨਹੀਂ ਗਾ। ਦਰਖਾਸਤ ਦਿੱਤੀ ਵੀ ਆ ਇੱਥੇ ਪੰਜ ਗਰਾਈ ਥਾਣੇ 'ਚ।
ਕਿਸ ਗੱਲ ਨੂੰ ਲੜਾਈ ਝਗੜਾ?
ਲੜਾਈ ਝਗੜਾ ਤਾਂ ਹੁਣ ਮੈਂ ਤਾਂ ਕੁਝ ਕਹਿ ਨਹੀਂ ਸਕਦਾ, ਮੈਨੂੰ ਤਾਂ ਪਤਾ ਨਹੀਂ ਸੀਗਾ, ਮੈਂ ਤਾਂ ਹੁਣ ਉੱਥੇ ਰਹਿੰਦਾ ਗਾ। ਲੜਾਈ ਝਗੜੇ ਤਾਂ ਹੁਣ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਾਹਦਾ ਸੀਗਾ।
ਇਹ ਗੱਲ ਅਸੀਂ ਮੰਡੀ 'ਚ ਲੱਗੇ ਹੋਏ ਹਾਂ ਜੀ, ਪਰਿਵਾਰ, ਦੋ ਬੇਟੀਆਂ, ਇੱਕ ਘਰ ਵਾਲੀ, ਇੱਕ ਮੈਂ। ਅਸੀਂ ਤੜਕੇ ਸੁਬਾਹ 8 ਵਜੇ ਮੰਡੀ ਚਲੇ ਜਾਂਦੇ ਹਾਂ ਅਤੇ ਮੰਡੀ 'ਚ ਜਾਣ ਤੋਂ ਬਾਅਦ ਮੇਰੀ ਬੇਟੀ ਹੁੰਦੀ, ਉਹਦੇ ਢੂਹੀ ਸੱਟ ਲੱਗੀ ਆ, ਉਹ ਇੱਥੇ ਲੋਕ ਲਾ ਕੇ ਇਹਨੂੰ ਪੈ ਜਾਂਦੀ ਆ ਅਤੇ ਰੀਨਾ ਕੌਰ ਆਈ ਆ, ਉਹਨੇ ਗੇਟ ਖੁਲ੍ਹਵਾਇਆ ਖੜਕਾ ਕੇ। ਇਹ ਕਹਿੰਦੀ ਕੌਣ ਆ? ਕਹਿੰਦੀ ਮੈਂ ਰੀਨਾ ਹੈ। ਕਿ ਉਹਨੇ ਗੇਟ ਖੋਲ੍ਹਤਾ, ਇਹ ਬੰਦੇ ਨੇ ਅੰਦਰ ਮੋਟਰਸਾਈਕਲ ਵਾੜਤਾ। ਮਗਰੇ ਰੀਨਾ ਕੌਰ ਵੜਿਆ ਆ, ਕਹਿੰਦੀ ਪੁੱਤ ਤੂੰ ਉੱਧਰ ਜਾ ਵੜਾ ਅਤੇ ਅਸੀਂ ਕੋਈ ਗੱਲ ਕਰਨੀ ਆ। ਉਸ ਤੋਂ ਬਾਅਦ ਕੁੜੀ ਇਹਨਾਂ ਦੇ ਘਰੇ ਜਾ ਵੜੀ ਆ, ਪਾਸੇ ਬਾਹਰ ਕੱਢਤੀ ਆ ਅਤੇ ਮਗਰੇ ਜਸਵਿੰਦਰ ਸਿੰਘ ਆ ਗਿਆ। ਉਹਨਾਂ ਦੋ ਨੇ ਰਲ ਮਿਲ ਕੇ ਇਹਨੂੰ ਇੱਥੇ ਮਾਰਿਆ ਅਤੇ ਸਾਨੂੰ ਕੋਈ ਪਤਾ ਨਹੀਂ, ਪਰਿਵਾਰ ਨੂੰ ਕਿਸੇ ਨੂੰ ਵੀ, ਗੁੜੀਆ ਨੂੰ ਵੀ ਨਹੀਂ ਮੇਰੇ ਨੂੰ ਪਤਾ। ਆਪ ਚਾਬੀ ਇਹਨੂੰ ਲੋਕ ਲਾ ਕੇ ਬਾਰੀ ਨੂੰ ਅਤੇ ਥਾਣੇ ਜਾ ਵੜੇ। ਥਾਣੇ ਜਾ ਕੇ ਉਹਨਾਂ ਨੇ ਬਿਆਨ ਦਿੱਤਾ ਵੀ ਅਸੀਂ ਮਾਰ ਕੇ ਆਏ ਹਾਂ, ਵੀ ਬੱਬੀ ਦਾ ਕਸੂਰ ਨਹੀਂ ਆ, ਨਾ ਬਲਜਿੰਦਰ ਦਾ ਕਸੂਰ ਆ ਜਿਹਦਾ ਮਕਾਨ ਆ, ਵੀ ਅਸੀਂ ਮਾਰਿਆ ਜੀ। ਅਤੇ ਮਤਲਬ ਇੱਥੋਂ ਚਲੇ ਗਏ ਉਹ।
ਤੁਹਾਡੀ ਬੇਟੀ ਕਿੱਡੀ ਕੁ ਹੈ?
ਬੇਟੀ ਮੇਰੀ ਹੈਗੀ ਹੈ ਜੀ 17 ਕੁ ਸਾਲ ਦੀ ਆ।
ਤੇ ਜਸਵਿੰਦਰ ਤੇ ਰੀਨਾ ਤੁਹਾਡੇ ਘਰੇ ਆਉਂਦੇ ਜਾਂਦੇ ਸੀਗੇ?
ਹਾਂਜੀ, ਇਹ ਉਹਦੇ ਭਰਾ ਦਾ ਮਕਾਨ ਆ ਜਿੱਥੇ ਮੈਂ ਰਹਿੰਦਾ ਜੀ, ਪਹਿਲਾਂ ਵੀ ਆਉਂਦੇ ਜਾਂਦੇ ਆ।
ਅੱਛਾ।
ਹਾਂਜੀ।
ਤੇ ਬੇਟੀ ਨੂੰ ਕਿੱਥੇ ਭੇਜਤਾ ਸੀ ਤੁਹਾਡੀ ਨੂੰ?
ਬੇਟੀ ਨੂੰ ਬਾਹਰ ਕੱਢਤਾ ਜੀ, ਕਹਿੰਦੇ ਗੱਲ ਕਰ ਲੈਂਦੇ 2 ਮਿੰਟ ਪੁੱਤ, ਬਾਹਰ ਚੱਲ।
ਅੱਛਾ।
ਦੋਨੇ ਜੀ ਅੰਦਰ ਵੜ ਗਏ ਇਹਨੂੰ।
ਅੱਛਾ।
ਹਾਂਜੀ।
ਤੇ ਇਹਦਾ ਕੀ ਨਾਮ ਹੈ ਮੁੰਡੇ ਦਾ ਜਿਹੜਾ ਮਰਿਆ?
ਇਹਦਾ ਨਹੀਂ ਮੈਂ ਨਾਂ ਜਾਣਦਾ ਜੀ, ਨਾ ਆਪਾਂ ਕਦੇ ਦੇਖਿਆ ਨੂੰ ਅੱਗੇ ਇੱਥੇ ਆਏ ਨੂੰ।
ਅੱਛਾ, ਮਿਲੇ ਨਹੀਂ ਕਦੇ ਨੂੰ?
ਹਾਂ, ਨਹੀਂ ਜੀ, ਆਪਾਂ ਨਹੀਂ ਮਿਲੇ ਕਦੇ।
ਅੱਛਾ। ਤੇ ਕਿਵੇਂ
ਇਹ ਤਾਂ ਹੁਣ ਜਿਹੜੇ ਇਹਦੇ ਪਿੰਡੋਂ ਆਏ ਆ, ਉਹ ਦੱਸ ਰਹੇ ਵੀ ਇਹ ਤਾਂ ਬਹਿਰੀਨ ਦੇ ਵਿੱਚ ਸੀਗਾ ਅਤੇ ਉਂਝ ਇਹਨਾਂ ਰਿਸ਼ਤੇਦਾਰੀ 'ਚ ਇਹਨਾਂ ਦੇ ਮਾਮੇ ਦਾ ਮੁੰਡਾ ਸਕੇ ਦਾ।
ਕਿਹਦੇ ਮਾਮੇ ਦਾ ਮੁੰਡਾ?
ਇਹ ਜਸਵਿੰਦਰ ਸਿੰਘ ਦੇ।
ਜਿਨ੍ਹਾਂ ਨੇ ਮਾਰਿਆ?
ਹਾਂਜੀ, ਜਿਨ੍ਹਾਂ ਨੇ ਮਾਰਿਆ।
ਤੇ ਕਾਰਨ ਪਤਾ ਲੱਗਾ ਕਿਉਂ ਮਾਰਿਆ?
ਨਹੀਂ ਜੀ, ਸਾਨੂੰ ਕੋਈ ਕਿਸੇ ਕਾਰਨ ਦਾ ਹਜੇ ਤੱਕ ਕੋਈ ਪਤਾ ਨਹੀਂ। ਮੈਂ ਤਾਂ ਹੁਣ ਥੋੜ੍ਹਾ ਚਿਰ ਇੱਥੇ ਰਹਿਣ ਲੱਗਿਆ, ਥੋੜ੍ਹਾ ਚਿਰ ਹੋਇਆ। ਪਹਿਲਾਂ ਮੇਰੀ ਜਗ੍ਹਾ ਲਈ ਹੋਈ ਹੈ ਪਾਸੇ ਅਤੇ ਉਹਦੇ 'ਚ ਮਕਾਨ ਪਾਉਣਾ ਸੀਗਾ। ਪਿਛਲਾ ਮਕਾਨ ਮੈਂ ਵੇਚ ਕੇ ਆਇਆ ਪਿੰਡੋਂ ਅਤੇ ਮੈਂ ਪਾਉਣਾ ਸੀਗਾ। ਪਹਿਲਾਂ ਮੇਰੀ ਪਿਛਲੇ ਮਕਾਨ 'ਚ ਰਿਹਾਇਸ਼ ਸੀਗੀ, ਉਹਨੇ ਠਾਤਾ। ਉਹ ਕਹਿੰਦਾ ਮੈਂ ਮਕਾਨ 'ਚ ਰਿਹਾਇਸ਼ ਕਰਨੀ ਆ, ਵੀ ਤੂੰ ਇੱਥੋਂ ਮਕਾਨ ਸਮਾਨ ਚੱਕ ਲਾ। ਫਿਰ ਇਹ ਭਤੀਜਾ ਹੀ ਸੀ ਮੇਰਾ, ਘਰਾਂ 'ਚੋਂ ਲੱਗਦਾ ਹੈ।
ਇਹ ਪਤਾ ਲੱਗਾ ਕਾਹਦੇ ਨਾਲ ਮਾਰਿਆ?
ਇਹ ਜੀ ਇੱਕ ਇੱਥੇ ਆ ਕੇ ਦੇਖਿਆ ਸੀ ਤਾਂ ਬਾਅਦ ਦੇ ਵਿੱਚ ਵੀ ਇੱਕ ਤਾਂ ਘੋਟਾ ਸੀਗਾ, ਇੱਕ ਪੈਪ ਸੀ, ਇੱਕ ਇਹਨਾਂ ਦੇ ਘਰ ਉੱਧਰ ਰੱਸਾ ਪਿਆ ਸੀਗਾ। ਫਿਰ ਇਹਨੂੰ ਕੁੱਟੀ ਗਏ ਆ, ਪਤਾ ਨਹੀਂ ਘੋਟੇ ਨਾਲ ਹੀ ਕੁੱਟੀ ਗਏ, ਕਿਸੇ ਚੀਜ਼ ਨਾਲ ਕੁੱਟੀ ਗਏ, ਮਤਲਬ ਗਿੱਚੀ ਸੱਟਾਂ ਇਹਦੇ ਜ਼ਿਆਦਾ ਹੈ।
ਮਾਮਲਾ ਇਹ ਜੀ, ਮੈਂ ਨਾ ਅੱਜ ਇਲਾਕੇ ਦੇ ਵਿੱਚ ਸੀਗਾ ਸਵੇਰ ਫੋਰਸ ਦੇ। ਮੈਂ ਪਿੰਡ ਮੱਲ ਕੇ ਬੱਸ ਸਟੈਂਡ ਪਹੁੰਚਿਆ ਤੇ ਮੈਨੂੰ ਸੁਖਵਿੰਦਰ ਸਿੰਘ ਵਾਸੀ ਮੱਲਿਆਂ ਤੇ ਵਕੀਲ ਸਿੰਘ ਵਾਸੀ ਜਿਉਣ ਵਾਲਾ ਮੁਲਾਕੀ ਹੋਏ। ਇਹਨਾਂ ਨੇ ਦੱਸਿਆ ਵੀ ਸਾਡਾ ਇੱਕ ਰਿਸ਼ਤੇਦਾਰ ਹੈ ਧਰਮਾ ਸਿੰਘ ਜਿਉਣ ਸਿੰਘ ਵਾਲੇ ਦਾ, ਉਹਦੀ ਭੂਆ ਵਿਆਹੀ ਸੀ ਇੱਥੇ ਪਿੰਡ ਮੱਲ ਕੇ ਤੇ ਆਦੀ ਭੂਆ ਦੇ ਲੜਕੇ ਕੋਲੇ ਉਹ ਮਿਲਣ ਵਾਸਤੇ ਆਇਆ ਸੀ। ਉਹਦਾ ਨਾਂ ਹੈਗਾ ਜਸਵਿੰਦਰ ਸਿੰਘ, ਜਸਵਿੰਦਰ ਸਿੰਘ ਪੁੱਤਰ ਮੰਗਾ ਸਿੰਘ ਤੇ ਇੱਕ ਜਸਵਿੰਦਰ ਦੀ ਵਾਈਫ ਹੈ ਕੁਲਦੀਪ ਕੌਰ ਵਾਈਫ ਆਫ ਜਸਵਿੰਦਰ ਸਿੰਘ। ਇਹਨਾਂ ਦੋਨਾਂ ਨੇ ਰਲ ਕੇ ਉਹਦਾ ਜਿਹੜਾ ਕਤਲ ਕਰਤਾ। ਉਹਦੇ ਸੰਬੰਧ ਵਿੱਚ ਮੈਂ ਇੱਥੇ ਮੱਲ ਕੇ ਪਹੁੰਚਿਆ, ਤਫਤੀਸ਼ ਕਰ ਰਿਹਾ।
ਇਹ ਕਤਲ ਕਿਹਦੇ ਘਰੇ ਹੋਇਆ?
ਇਹ ਜਿਹੜਾ ਕਤਲ ਹੋਇਆ ਹੈ, ਇਹ ਨਾ ਕਿਰਾਏ ਤੇ ਰਹਿ ਰਿਹਾ ਬੰਦਾ ਬੱਬੀ ਸਿੰਘ ਪੁੱਤਰ ਚਰਨ ਸਿੰਘ। ਇਹ ਜਿਹੜਾ ਹੈਗਾ ਕਾਤਲ ਜਸਵਿੰਦਰ ਸਿੰਘ, ਇਹਦੇ ਚਾਚੇ ਦਾ ਮੁੰਡਾ ਹੀ ਹੈ, ਉਹਦਾ ਮਕਾਨ ਹੈ।
ਤੇ ਘਰੇ ਸੀਗਾ ਕੋਈ ਹੋਰ?
ਘਰੇ ਕੋਈ ਨਹੀਂ ਸੀਗਾ, ਘਰੇ ਲੋਕ ਲੱਗਿਆ ਸੀ। ਇਹਨਾਂ ਨੇ ਚਾਬੀਆਂ ਲੈ ਕੇ ਬਾਹਰ ਖੋਲ੍ਹ ਲਿਆ ਬੱਚਿਆਂ ਤੋਂ ਤੇ ਉਹਨੂੰ ਅੰਦਰ ਲਿਜਾ ਕੇ ਜਿਹੜਾ ਉਹਦਾ ਕਤਲ।
ਮਾਰਿਆ ਕਿਵੇਂ?
ਮਾਰਿਆ, ਸਾਡੀ ਤਫਤੀਸ਼ ਚੱਲ ਰਹੀ ਹੈ, ਉਹਦੇ ਵਿੱਚ ਘੋਟਾ ਵਗੈਰਾ ਤੇ ਰਾਡ ਵਗੈਰਾ ਯੂਜ਼ ਹੋਈ ਹੈ, ਇੱਕ ਰੱਸਾ ਯੂਜ਼ ਹੋਇਆ ਹੈ। ਤੇ ਬਾਕੀ ਇਨਵੈਸਟੀਗੇਸ਼ਨ ਦਾ ਹਿੱਸਾ ਹੈ, ਮੈਂ ਦੇਖ ਰਿਹਾ ਵੀ ਅੱਗੇ ਕੀ।
ਦੋਨੋਂ ਪਤੀ ਪਤਨੀ ਨੇ ਰਲ ਕੇ ਮਾਰਿਆ?
ਦੋਨੇ ਪਤੀ ਪਤਨੀ ਨਾਲ ਹੁਣ ਤੱਕ ਦੀ ਜਿਹੜੀ ਤਫਤੀਸ਼ ਸਾਹਮਣੇ ਆਈ।
ਇਹਦੀ ਕੀ ਰਿਸ਼ਤੇਦਾਰੀ ਜੀ ਮਾਰਨ ਵਾਲੇ?
ਇਹ ਮਾਮੇ ਭੂਆ ਦੇ ਲੜਕੇ ਨੇ ਆਵੇ।
ਕਾਰਨ ਕੀ ਰਿਹਾ?
ਕਾਰਨ ਹਜੇ ਇਨਵੈਸਟੀਗੇਸ਼ਨ ਦਾ ਹਿੱਸਾ, ਉਹ ਦੇਖਾਂਗੇ ਬਾਅਦ ਚ ਕੀ ਬੰਦ ਇਨਵੈਸਟੀਗੇਸ਼ਨ ਕਰਨੀ ਹੈ, ਜੇ ਦੋਸ਼ੀ ਕਾਬੂ ਕਰ ਲਏ ਉਸ ਤੋਂ ਬਾਅਦ ਦੱਸਾਂਗੇ।
ਦੋਨੇ ਅਰੈਸਟ ਕਰ ਲਏ ਜੀ?
ਨਹੀਂ ਜੀ, ਨਹੀਂ।
ਸਹੀ ਕੀਤੇ ਨਹੀਂ। ਤੇ ਇਹ ਕੋਈ ਜਾਣਕਾਰੀ ਇਹ ਵੀ ਮਿਲੀ ਹੈ ਕਿ ਪਹਿਲਾਂ ਵੀ ਇਹਨਾਂ ਦਾ ਕੋਈ ਰਾਜੀਨਾਮਾ ਹੋਇਆ ਸੀ ਕਿਸੇ ਗੱਲ ਨੂੰ ਲੈ ਕੇ?
ਨਹੀਂ, ਮੇਰੇ ਧਿਆਨ 'ਚ ਨਹੀਂ, ਦੇਖ ਰਹੇ ਹਾਂ ਇਹਦੇ ਬਾਰੇ।
ਤੁਹਾਡੇ ਵੱਲੋਂ ਕਾਰਵਾਈ ਕੀਤੀ?
302 ਤੇ 34 IP ਦਾ ਮੁਕੱਦਮਾ ਦਰਜ ਕਰਨ ਦਾ।